ਉਹ ਦੇਖੋ, ਡੀਐਸਪੀ ਸਾਹਿਬ ਖੁਦ ਆਪ ਜਿਹੜਾ ਬੈਰੀਕੇਡ ਖੜਾ ਕਰ, ਡੀਐਸਪੀ ਸਾਹਿਬ ਖੁਦ ਆਪ ਬੈਰੀਕੇਡ ਨੂੰ ਜਿਹੜਾ ਖੜਾ ਕਰਕੇ ਲਗਾ ਰਹੇ ਨੇ। ਡੀਐਸਪੀ ਸਾਹਿਬ ਆਪ, ਦੇਖੋ ਕਿੰਨੀ ਪੁਲਿਸ ਦੀ ਸਖਤ ਦੇ ਨਾਲ ਉਹਨਾਂ ਨੂੰ ਨਹੀਂ ਅੱਗੇ ਆਉਣ ਦੇ ਰਹੀ। ਪੂਰਾ ਫਸਵਾ ਮੁਕਾਬਲਾ ਇਸ ਸਮੇਂ ਪੁਲਿਸ ਪ੍ਰਸ਼ਾਸਨ। ਗੱਡੀ ਕੁਲਵਿੰਦਰ ਸਿੰਘ ਪ੍ਰਧਾਨ, ਜਿਹੜਾ ਏਕਤਾ ਉਗਰਾਹਾਂ ਜ਼ਿਲ੍ਹਾ Malerkotla ਦਾ ਪ੍ਰਧਾਨ ਹੈ, ਉਸ ਵੱਲੋਂ ਗੱਡੀ ਕੱਢ ਕੇ ਅੱਗੇ ਲਿਜਾ ਰਹੀ ਹੈ। ਏਕਤਾ ਉਗਰਾਹਾਂ ਇਕੱਲਾ ਹੀ ਜਿਹੜਾ ਗੱਡੀ ਭਜਾ ਕੇ ਅੱਗੇ ਲੈ ਗਿਆ।
ਸਾਡੀ ਇੱਕ ਚੇਤਾਵਨੀ ਆ ਵੀ ਭਰਾਵਾ, ਪਿੰਡਾਂ ਦੇ ਵਿੱਚ ਕੱਲ੍ਹ ਨੂੰ ਵੋਟਾਂ ਲੈਣ ਆਉਣੀਆਂ ਨੇ, ਆ ਜਿਹੜੇ ਅੰਨਦਾਤਾ ਨੇ, ਕਿਸਾਨ ਨੇ, ਅੱਜ ਇਹਨਾਂ ਨੂੰ ਤੂੰ ਦੁਖੀ ਕਰ ਲੇਗਾ। ਇੱਕ ਗੱਲ ਸੁਣ ਲਈ, ਕੱਲ੍ਹ ਨੂੰ ਪੰਚੀ ਸਰਪੰਚਾਂ ਦੇ ਵੋਟਾਂ ਨੇ, ਐਮਐਲਏ ਦੇ ਵੋਟਾਂ ਵੀ ਆਉਣੇ ਨੇ, ਐਮਪੀਆਂ ਦੇ ਵੀ ਆਉਣੇ ਨੇ, ਫੇਰ ਭਰਾਵਾ ਕਿੱਥੋਂ ਵੋਟਾਂ ਲਵੇਗਾ?
ਸਤਿ ਸ਼੍ਰੀ ਅਕਾਲ ਜੀ, punjabi lok channel ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸੰਗਾਲਾ। ਸੋ ਇਸ ਸਮੇਂ ਅਸੀਂ Malerkotla ਦੇ ਵਿੱਚ ਖੜੇ ਹਾਂ। Malerkotla ਵਿੱਚ ਸਥਿਤੀ ਜਿਹੜੀ ਪੂਰੀ ਤਣਾਅਪੂਰਨ ਬਣੀ ਹੋਈ ਹੈ। ਗੱਲ ਕਰੀਏ ਤਾਂ ਐਨ ਐਚ ਏ ਆਈ ਜਿਹੜੀ ਕਿ ਸੜਕ ਬਣ ਰਹੀ ਹੈ, ਇਹ ਹਾਈਵੇ ਰੋਡ ਬਣ ਰਿਹਾ ਹੈ। ਪਰਸੋਂ ਇਸ ਰੋਡ ਦਾ Malerkotla ਪ੍ਰਸ਼ਾਸਨ ਜਿਹੜਾ ਕਬਜ਼ਾ ਲਿਆ ਸੀ। ਸੋ ਕਿਸਾਨਾਂ ਵੱਲੋਂ ਪਰਸੋਂ ਤੋਂ ਇਹ ਗੱਲਾਂ ਕਹੀਆਂ ਜਾ ਰਹੀਆਂ ਸੀ ਕਿ ਜਿਹੜਾ ਕਿ ਇਸ ਰੋਡ ਦਾ ਕਬਜ਼ਾ ਦੁਬਾਰੇ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਲਵੇਗੀ। ਸੋ ਇਸ ਸਮੇਂ ਗੱਲ ਕਰੀਏ ਤਾਂ ਕਿਸਾਨ ਏਕਤਾ ਉਗਰਾਹਾਂ ਦੀ ਸਮੂਹ ਜਥੇਬੰਦੀਆਂ ਇਕੱਠੀਆਂ ਹੋ ਕੇ Malerkotla ਵਿੱਚ ਐਂਟਰ ਕਰਨ ਲਈ, ਉਸ ਲੋਕੇਸ਼ਨ ਤੇ ਪਹੁੰਚਣ ਦੇ ਲਈ ਜਿਹੜੀਆਂ ਕਿ ਪਹੁੰਚ ਰਹੀਆਂ ਨੇ। Malerkotla ਪੁਲਿਸ ਵੱਲੋਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਇਸ ਸਮੇਂ ਪੂਰਾ ਜਿਹੜਾ ਕਿ ਸਖਤ ਪਹਿਰਾ ਦਿੱਤਾ ਜਾ ਰਿਹਾ ਹੈ ਤੇ ਸਾਰੇ ਰਸਤੇ Malerkotla ਸ਼ਹਿਰ ਅਤੇ ਉਸ ਲੋਕੇਸ਼ਨ ਤੇ ਜਾਣ ਵਾਲੇ ਸਾਰੇ ਰਸਤਿਆਂ ਨੂੰ ਇੱਕ ਤਰ੍ਹਾਂ ਨਾਲ ਜਿਹੜਾ ਬਲੌਕ ਕਰ ਦਿੱਤਾ ਗਿਆ ਹੈ। ਇਸ ਸਮੇਂ ਤਸਵੀਰਾਂ ਵਿੱਚ ਦੇਖੋਗੇ ਕਿ ਲਗਭਗ ਸਾਰੇ ਰਸਤੇ ਬਲੌਕ ਕਰ ਦਿੱਤੇ ਹਨ। ਉਸ ਰਸਤੇ ਦੇ ਵਿੱਚ, ਚੌਂਕਾਂ ਦੇ ਵਿੱਚ ਸਾਰੀ ਫੋਰਸ ਤਾਇਨਾਤ ਹੈ। Malerkotla ਦੇ ਸਮੂਹ ਅਫਸਰ, ਡਿਪਟੀ ਸਾਹਿਬਾਨ, ਪੁਲਿਸ ਮੁਲਾਜ਼ਮ, ਸਾਰੇ ਉੱਚੇ ਨੀਚੇ ਸਾਰੇ ਅਧਿਕਾਰੀ ਇਸ ਸਮੇਂ Malerkotla ਦੇ ਪੂਰੇ ਚੌਂਕਾਂ ਦੇ ਵਿੱਚ ਆ ਕੇ ਜਿਹੜਾ ਕਿ ਰਸਤੇ ਨੂੰ ਬਲੌਕ ਕਰ ਦਿੱਤਾ ਹੈ। ਸੋ ਦੇਖਿਆ ਜਾਵੇ ਤਾਂ ਇਸ ਸਮੇਂ ਸਾਰੀ ਪੁਲਿਸ ਫੋਰਸ ਕਿਸਾਨਾਂ ਨੂੰ ਰੋਕਣ ਦੇ ਲਈ ਪੂਰੀ ਲਾਹੇ ਲਾਮਬੰਦ ਕਰ ਦਿੱਤੀ ਗਈ ਹੈ। ਕੁਝ ਹੀ ਸਮਾਂ ਦੇ ਵਿੱਚ ਕੁਝ ਹੀ ਸਮੇਂ ਦੇ ਵਿੱਚ ਕਿਸਾਨ ਜਿਹੜੇ ਇਸ ਜਗ੍ਹਾ ਤੇ ਆਉਣ ਲਈ ਤਿਆਰ ਬਰ ਤਿਆਰ ਹਨ। ਕੁਝ ਹੀ ਮਿੰਟਾਂ ਸਕਿੰਟਾਂ ਵਿੱਚ ਦੱਸਿਆ ਜਾ ਰਿਹਾ ਹੈ ਵੀ ਕਿਸਾਨ ਜਿਹੜੇ ਕਿ ਇੱਥੇ ਪਹੁੰਚਣ ਵਾਲੇ ਹਨ। ਉਹਨਾਂ ਨੂੰ ਰੋਕਣ ਦੇ ਲਈ ਕਿਸਾਨ ਅੱਗੇ Punjab Police ਵੀ ਜਿਹੜੀ ਕਿ ਪੂਰਾ ਬਲ ਫੋਰਸ ਪੂਰਾ ਇਸ ਸਮੇਂ ਕਾਇਮ ਹੈ। ਸਾਹਮਣੇ ਤਸਵੀਰ ਦੇਖੋ ਕਿ ਕਿਸਾਨ ਜਿਹੜੇ ਕਿ ਇਸ ਸਮੇਂ ਪਹੁੰਚ ਰਹੇ ਨੇ। ਤੁਸੀਂ ਇਸ ਸਮੇਂ ਲਾਈਵ ਤਸਵੀਰਾਂ ਵਿੱਚ ਦੇਖੋਗੇ ਕਿ ਕਿਸਾਨਾਂ ਦਾ ਕਾਫਲਾ ਜਿਹੜਾ ਕਿ ਉਹ ਵੀ ਇਸ ਲੋਕੇਸ਼ਨ ਦੇ ਉੱਪਰ ਲਗਭਗ ਪਹੁੰਚਣ ਹੀ ਵਾਲਾ ਹੈ। ਕੀ ਬਣਦਾ ਹੈ, ਇਹ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕੁਝ ਹੀ ਸਮੇਂ ਦੇ ਵਿੱਚ ਕਿ ਇਸ ਗੱਲ ਵਿੱਚ ਇਸ ਗੱਲ ਸਥਾਨ ਤੇ ਉੱਪਰ, ਲੋਕੇਸ਼ਨ ਦੇ ਉੱਪਰ ਕੀ ਹੁੰਦਾ ਹੈ, ਕੀ ਪੁਲਿਸ ਨੂੰ ਕ੍ਰਾਸ ਕਰਕੇ ਜਿਹੜੇ ਕਿ ਏਕਤਾ ਉਗਰਾਹਾਂ ਦੇ ਜਥੇਬੰਦੀ ਦੇ ਮੈਂਬਰ ਨੇ ਉਸ ਲੋਕੇਸ਼ਨ ਤੇ ਜਾਣਗੇ ਜਿੱਥੇ ਕੱਲ ਪ੍ਰਸ਼ਾਸਨ ਨੇ, ਪਰਸੋਂ ਪ੍ਰਸ਼ਾਸਨ ਨੇ ਕਬਜ਼ਾ ਲਿਆ ਸੀ। ਉਹੀ ਕਬਜ਼ਾ ਦੁਬਾਰੇ ਲੈਣ ਦੇ ਲਈ ਸਾਰੀ ਜਥੇਬੰਦੀ ਜਿਹੜੀ ਕਿ ਅੱਜ ਪੱਬਾਂ ਭਾਰ ਹੋਈ ਹੈ। ਉਹਨਾਂ ਨੂੰ ਕਿਹਾ ਜਾ ਰਿਹਾ ਹੈ ਵੀ ਇਹ ਜਿਹੜਾ ਲੋਕੇਸ਼ਨ ਦਾ ਉੱਥੇ ਕਬਜ਼ਾ ਪ੍ਰਸ਼ਾਸਨ ਨੇ ਅੱਜ ਹਰ ਹਾਲਤ ਅ, ਉਹ ਰ- ਕਾਬੂ ਰੱਖਣਾ ਪ੍ਰਸ਼ਾਸਨ ਨੇ, ਪਰ ਉਗਰਾਹਾਂ ਜਥੇਬੰਦੀ ਵੱਲੋਂ ਵੀ ਕਿਹਾ ਜਾਂਦਾ ਵੀ ਉਹ ਜਿਹੜਾ ਕਬਜ਼ਾ ਅੱਜ ਉਗਰਾਹਾਂ ਜਥੇਬੰਦੀ ਲਵੇਗੀ। ਤਸਵੀਰਾਂ ਦੇਖੋਗੇ ਕਿ ਪੁਲਿਸ ਨੇ ਜਿਹੜੇ ਕਿ ਇੱਕ ਤਰ੍ਹਾਂ ਨਾਲ ਗੱਡੀਆਂ ਹੀ ਬੈਰੀਕੇਡ ਬਣਾ ਕੇ ਲਗਾ ਦਿੱਤੀਆਂ ਨੇ।
ਬੜੇ ਕਹਾਂ ਕਰ ਲਾ ਆਪਣੇ ਵਰਗਾ ਉਹਨੂੰ ਹੈਗਾ। ਤੇ ਅਸੀਂ ਉਹਨਾਂ ਨੇ ਕਹਿੰਦੇ ਅਸੀਂ ਮਾਗੇ ਪੇਪਰਾ ਵੀਰੇ, ਗੱਡੀ ਕਹਾਂ ਕਰ ਲੈ ਮਾਗੇ ਪੇਪਰਾ ਬੜੇ ਬਾਈ। ਹੈਲੋ, ਨਹੀਂ ਗੱਡੀ ਮਾਗੇ ਪੇਪਰਾ। ਤੂੰ ਫੜ ਲੈ।
ਸੋ ਤਸਵੀਰਾਂ ਦੇਖੋਗੇ, ਇੱਧਰ ਕਿਸਾਨ ਪਹੁੰਚੇ ਨੇ, ਉਧਰ ਗੱਡੀ ਵਾਲੇ ਨੂੰ ਧੱਕੇ ਨਾਲ ਕਿਹਾ ਜਾ ਰਿਹਾ ਵੀ ਤੂੰ ਗੱਡੀ ਆਪਣੀ ਸਾਈਡ ਤੇ ਕਰ ਲੈ, ਪਰ ਪੁਲਿਸ ਪ੍ਰਸ਼ਾਸਨ ਨੇ ਫੜ ਕੇ ਗੱਡੀ ਜਿਹੜੀ ਕਿ ਇੱਕ ਤਰ੍ਹਾਂ ਨਾਲ ਬੈਰੀਕੇਡ ਬਣਾ ਕੇ ਲਗਾ ਦਿੱਤੀ ਹੈ।
ਇਹ ਧੱਕਾ ਕਰਨਾ। ਆ ਗੱਡੀਆਂ ਬੈਕ ਕਰਾ ਲਓ, ਗੱਡੀਆਂ ਬੈਕ, ਆ ਗੱਡੀਆਂ ਬੈਕ ਕਰਾ ਕੇ।
ਸੋ ਗੱਡੀ ਕੁਲਵਿੰਦਰ ਸਿੰਘ ਪ੍ਰਧਾਨ, ਜਿਹੜਾ ਏਕਤਾ ਉਗਰਾਹਾਂ ਜ਼ਿਲ੍ਹਾ Malerkotla ਦਾ ਪ੍ਰਧਾਨ ਹੈ, ਉਸ ਵੱਲੋਂ ਗੱਡੀ ਕੱਢ ਕੇ ਅੱਗੇ ਲਿਜਾ ਰਹੀ ਹੈ। ਪੁਲਿਸ ਉਸ ਨੂੰ ਠੀਕ ਹੈ ਫੜ ਰਹੀ ਹੈ।
ਮੁਲਾਜ਼ਮਾਂ ਨੂੰ ਬੇਨਤੀ ਹੈ ਕਿ ਸੱਤ ਫੁੱਟ ਮਾਰ ਲਈ ਖੇਚਲਾ ਨਾ ਕਰੋ। ਕਿਉਂ ਜਵਾਨ ਸਰਕਾਰਾਂ ਹੁੰਦੀਆਂ ਰਹੀਆਂ ਨੇ। ਆਹ ਤੁਸੀਂ ਆ ਕਾਰਵਾਈ ਕਰਕੇ ਸਭ ਜਿਹੜੇ ਅੱਗੇ ਵੀ ਇਤਿਹਾਸ ਦੇ ਵਿੱਚ ਤੁਹਾਡੀਆਂ ਸੋਚਾਂ ਲੋਕਾਂ ਕਹਿ ਦੇ ਰੂਪ ਦੇ ਵਿੱਚ ਤੁਹਾਡੀ ਹੈ, ਇਹ ਜਾਣ ਦੇ ਥੋੜਾ ਜਿਹਾ। ਮੁਰਦਾਬਾਦ, ਮੁਰਦਾਬਾਦ।
ਲਗਾਤਾਰ ਪੁਲਿਸ ਮੁਲਾਜ਼ਮਾਂ ਵੱਲੋਂ ਪ੍ਰਧਾਨ ਪੁਲਿਸ ਮੁਲਾਜ਼ਮਾਂ ਲਗਾਤਾਰ ਪ੍ਰਧਾਨ ਨੂੰ ਜਿਹੜਾ ਕਿ ਮਨਾ ਰਹੇ ਨੇ ਵੀ ਗੱਡੀ ਦੇ ਨੀਚੇ ਉਤਰੇ ਆਉਣ, ਪਰ ਪ੍ਰਧਾਨ ਗੱਡੀ ਵਿੱਚੋਂ ਬਾਹਰ ਨਹੀਂ ਨਿਕਲ ਰਹੇ।
ਕਹਿੰਦੇ ਨਹੀਂ ਕਬਜ਼ਾ ਕਰਦੇ, ਸਾਡੇ ਮੀਟਿੰਗ ਤੇ ਗਏ ਵਾਲੋ ਕਬਜ਼ਾ ਕਰਿਆ ਇਹਨਾਂ ਨੇ, ਪਰ ਭਰਾਵੋ ਅੱਜ ਅਸੀਂ ਕਬਜ਼ਾ ਰੋਕਾਂਗੇ। ਭਰਾ ਜੋ
ਪ੍ਰਧਾਨ ਨੂੰ ਕਿਹਾ ਗਿਆ ਪਰੇ ਹਟ ਜਾਓ, ਪ੍ਰਧਾਨ ਨੂੰ ਕਿਹਾ ਗਿਆ ਪਰੇ ਹਟ ਜਾਓ। ਗੱਡੀ ਭਜਾਉਣ ਵਿੱਚ ਪ੍ਰਧਾਨ ਕੁਲਵਿੰਦਰ ਸਿੰਘ ਪ੍ਰਧਾਨ ਪ੍ਰਧਾਨ ਕਿਸਾਨ ਏਕਤਾ ਉਗਰਾਹਾਂ ਇਕੱਲਾ ਹੀ ਜਿਹੜਾ ਗੱਡੀ ਭਜਾ ਕੇ ਅੱਗੇ ਲੈ ਗਿਆ। ਭਾਰਤੀ ਕਿਸਾਨ ਏਕਤਾ ਉਗਰਾਹਾਂ ਦਾ
ਪ੍ਰਧਾਨ ਵਿੱਚ ਮਾਰ ਗੱਡੀ।
ਪ੍ਰਧਾਨ ਜਿਹੜਾ ਕਿ ਗੱਡੀ ਲਿਆਣ ਕਾਮਯਾਬ। ਪੁਲਿਸ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਕਿ ਪੂਰਾ ਪੂਰਾ ਪ੍ਰਬੰਧ ਕੀਤਾ ਗਿਆ ਹੈ, ਇੱਕ ਤਰ੍ਹਾਂ ਨਾਲ ਸੜਕ ਨੂੰ ਪੂਰਾ ਰੋਕ ਦਿੱਤਾ ਗਿਆ ਹੈ। ਡੀਐਸਪੀ ਸਾਹਿਬ ਜਿਹੜੇ ਕਿ Malerkotla ਦੇ, ਉਹ ਵੀ ਗੱਲ ਕਰ ਰਹੇ ਨੇ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਸੋ ਦੇਖੋ, ਡੀਐਸਪੀ ਸਾਹਿਬ ਖੁਦ ਆਪ ਜਿਹੜਾ ਬੈਰੀਕੇਡ ਖੜਾ ਕਰ ਰਹੇ, ਡੀਐਸਪੀ ਸਾਹਿਬ ਖੁਦ ਆਪ ਬੈਰੀਕੇਡ ਨੂੰ ਜਿਹੜਾ ਖੜਾ ਕਰਕੇ ਲਗਾ ਰਹੇ ਨੇ। ਡੀਐਸਪੀ ਸਾਹਿਬ ਆਪ, ਦੇਖੋ ਕਿੰਨੀ ਪੁਲਿਸ ਵੀ ਸੜਕ ਦੇ ਨਾਲ ਉਹਨਾਂ ਨੂੰ ਨਹੀਂ ਅੱਗੇ ਆਉਣ ਦੇ ਰਹੀ। ਪੂਰਾ ਫਸਵਾ ਮੁਕਾਬਲਾ ਇਸ ਸਮੇਂ ਪੁਲਿਸ ਪ੍ਰਸ਼ਾਸਨ ਅਤੇ ਕਿਸਾਨ ਯੂਨੀਅਨ ਵੱਲੋਂ ਪੂਰਾ ਫਸਵਾ ਪੂਰਾ ਫਸਵਾ ਮੁਕਾਬਲਾ। ਉਧਰ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਦੇ ਮੈਂਬਰ ਵੀ ਜਿਹੜਾ ਕਿ ਲਗਾਤਾਰ ਬੈਰੀਕੇਡਾਂ ਨੂੰ ਪਰੇ ਕਰ ਰਹੇ ਨੇ, ਬੈਰੀਕੇਡਾਂ ਨੂੰ ਪਰੇ ਕਰ ਰਹੇ ਨੇ। ਲਗਾਤਾਰ ਕਿਸਾਨ ਅੱਗੇ ਵਧ ਰਹੇ ਨੇ, ਕਿਸਾਨ ਲਗਾਤਾਰ ਜਿਹੜਾ ਕਿ ਅੱਗੇ ਵਧ ਰਹੇ ਨੇ।
ਇੱਕ ਬੇਨਤੀ ਆ ਸਾਰੇ ਭਰਾਵਾਂ ਨੂੰ, ਉੱਤੋਂ ਕਿਉਂ ਥੱਲੇ ਯਾਰਾ। ਦੇਖੋ, ਸਰਕਾਰ ਦੀ ਵਾਅਦਾ ਖਿਲਾਫੀ ਆ ਇਹ। ਸਰਕਾਰ ਨੇ ਅੱਗੋਂ ਬਹਿ ਕੇ ਗੱਲ ਕੀਤੀ ਆ ਕਿ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਉਹ ਨਹੀਂ ਵਰਤਾਂਗੇ, ਇਹ ਲੋੜਾਂ ਨੇ ਕਿਸਾਨਾਂ ਦੇ ਨਾਲ ਬਹਿ ਕੇ ਮਸਲਾ ਹੱਲ ਕਰਾਂਗੇ। ਇਹ ਕਰਕੇ ਉੱਤੋਂ ਤੇ ਅੱਗੇ ਵੱਲ ਜਾਓ ਭਰਾਵੋ, ਬੇਨਤੀ ਆ, ਕਿਉਂਕਿ ਸਰਕਾਰ ਦੀ ਵਾਅਦਾ ਖਿਲਾਫੀ ਆ, ਇਹਨਾਂ ਨੇ ਮੀਟਿੰਗ ਕੀਤੀ ਆ। ਇਸ ਕਰਕੇ ਉਹ ਅੱਗੇ ਸਾਰੇ ਉੱਪਰ ਕਿਉਂ ਥੱਲੇ ਨਾ ਕਿਉਂ ਉੱਪਰ ਤੋਂ ਸਾਰੇ ਭਰਾਵਾਂ ਨੂੰ ਬੇਨਤੀ, ਉੱਪਰ ਕਿਉਂ ਥੱਲੇ?
ਅੱਜ ਅਸੀਂ ਆਏਗੇ, ਇਹ ਜ਼ਮੀਨ ਦਾ ਕਬਜ਼ਾ ਦੁਬਾਰੇ ਲਵਾਂਗੇ। ਭਗਵੰਤ ਮਾਨ ਸਰਕਾਰ ਨੂੰ ਸਾਡੀ ਇੱਕ ਚੇਤਾਵਨੀ ਆ ਵੀ ਭਰਾਵਾ, ਪਿੰਡਾਂ ਦੇ ਵਿੱਚ ਕੱਲ੍ਹ ਨੂੰ ਵੋਟਾਂ ਲੈਣ ਆਉਣੀਆਂ ਨੇ। ਆ ਜਿਹੜੇ ਅੰਨਦਾਤਾ ਨੇ, ਕਿਸਾਨ ਨੇ, ਅੱਜ ਇਹਨਾਂ ਨੂੰ ਤੂੰ ਦੁਖੀ ਕਰ ਲੇਗਾ, ਪਰ ਮ- ਇੱਕ ਗੱਲ ਸੁਣ ਲਈ, ਕੱਲ੍ਹ ਨੂੰ ਪੰਚੀ ਸਰਪੰਚਾਂ ਦੀਆਂ ਵੋਟਾਂ ਨੇ, ਐਮਐਲਏ ਦੇ ਵੋਟਾਂ ਵੀ ਆਉਣੇ ਨੇ, ਐਮਪੀਆਂ ਵੀ ਆਉਣੇ ਨੇ, ਫੇਰ ਭਰਾਵਾ ਕਿੱਥੋਂ ਵੋਟਾਂ ਲਵੇਗਾ? ਇਹ ਕਿਸਾਨਾਂ ਦੀਆਂ ਵੋਟਾਂ ਨਾਲ ਜਿੱਤਿਆ ਹੋਇਆ ਤੂੰ। ਅੱਜ ਹੀ ਲੋਕਾਂ ਦੀ ਜ਼ਮੀਨ ਰਿਪੇਅਰ ਕਰ ਦਾਂਗਾ ਧੱਕੇ ਦੇ ਨਾਲ, ਜ਼ਮੀਨ ਰਿਪੇਅਰ ਕਰਦਾ ਨੂੰ ਪੈਸੇ ਨਹੀਂ ਦੇ ਰਿਹਾ ਪੂਰੇ। ਇਸ ਕਰਕੇ ਭਰਾਵੋ ਬੇਨਤੀ ਆ ਸਾਡੀ।
ਗੱਡੀ ਕਿਉਂ ਭਜਾਈ ਗਈ ਆ?
ਗੱਡੀ ਜੀ ਅਸੀਂ ਲੰਘ ਰਹੇ ਤੇ ਸਾਡੇ ਪੁਲਿਸ ਨੇ ਡੰਡੇ ਮਾਰੇ ਗੱਡੀ ਤੇ, ਤਾਂ ਅਸੀਂ ਗੱਡੀ ਤੇਜ਼ ਕਰੀ ਆ। ਵੀ ਆਉਣਾ ਕੋਈ ਗੱਲ ਨਹੀਂ, ਅਸੀਂ ਕਿੱਧਰ ਵਗ ਜਾਂਗੇ ਤੇ ਪ੍ਰਾਂਤ ਪਿੰਡ ਖਾਂ ਗੱਡੀ।
ਸਾਰੇ ਸਾਥੀਆਂ ਨੂੰ ਬੇਨਤੀ।